ਮੈਂ ਪੰਜਾਬ ਦੇ ਲੋਕਾਂ ਦਾ ਪਹਿਲਾਂ, ਖਾਸ ਤੌਰ ਤੇ ਜਲੰਧਰ ਹਲਕੇ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਪਾਰਲੀਮੈਂਟ ਤੱਕ ਪਹੁੰਚਾਇਆ। ਉਸ ਤੋਂ ਪਹਿਲਾਂ ਚਮਕੌਰ ਸਾਹਿਬ ਦੇ ਲੋਕਾਂ ਦਾ ਧੰਨਵਾਦ ਹੈ, ਜਿਨ੍ਹਾਂ ਨੇ ਮੈਨੂੰ ਇੱਥੇ ਬਾਰ-ਬਾਰ ਐਮਐਲਏ ਜਿਤਾਇਆ, ਮੁੱਖ ਮੰਤਰੀ ਤੱਕ ਪਹੁੰਚਾਇਆ। ਤੇ ਹੁਣ ਮੈਨੂੰ ਵਾਹਿਗੁਰੂ ਦੀ ਕਿਰਪਾ ਦੇ ਨਾਲ ਕਾਂਗਰਸ ਪਾਰਟੀ ਵੱਲੋਂ ਆਪਣੇ ਕੋਟੇ ਵਿੱਚੋਂ ਜਿਹੜੀ ਪਾਰਲੀਮੈਂਟ ਦੀਆਂ ਸਟੈਂਡਿੰਗ ਕਮੇਟੀਆਂ, ਉਹਦੀ ਇੱਕ ਅਹਿਮ ਕਮੇਟੀ ਹੈ ਜਿਹੜੀ agriculture, food processing, cooperation, dairy, fishery, ਉਹਦੇ ਵਿੱਚ ਐਨੀਮਲ ਹਸਬੈਂਡਰੀ, ਇਹ ਸਾਰੇ ਡਿਪਾਰਟਮੈਂਟ ਉਹਦੇ ਚ ਆਉਂਦੇ ਆ। 31 ਉਹਦੇ ਐਮਪੀ ਮੈਂਬਰ ਹੈ, ਉਹਦਾ ਚੇਅਰਮੈਨ ਲਗਾਇਆ ਗਿਆ ਹੈ। ਮੈਂ ਉਸ ਵਾਸਤੇ rahul gandhi ਜੀ ਦਾ, ਖੜਗੇ ਸਾਹਿਬ ਦਾ, ਸੋਨੀਆ ਜੀ ਦਾ, ਹਾਈ ਕਮਾਂਡ ਪੂਰੀ ਕਾਂਗਰਸ ਪਾਰਟੀ ਦੀ ਤੇ ਪਾਰਲੀਮੈਂਟ ਦੇ ਸਪੀਕਰ ਸਾਹਿਬ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੈਂ ਨੇਕ ਨੀਤੀ ਦੇ ਨਾਲ ਔਰ ਬਹੁਤ ਹੀ ਸੋਚ ਸਮਝ ਦੇ ਨਾਲ ਸਾਰਿਆਂ ਦੀ ਰਾਏ ਲੈ ਕੇ ਇੱਕ ਅੱਛਾ ਜਿਹੜਾ ਕੰਮ ਹੈ ਉਹ ਖੇਤੀ ਸੰਬੰਧੀ, ਐਨੀਮਲ ਹਸਬੈਂਡਰੀ ਸੰਬੰਧੀ, ਜਿੰਨੇ ਵੀ ਇਹਦੇ ਚ ਉਹ ਆਏ ਹੈ ਮਹਿਕਮੇ, ਉਹਨਾਂ ਸੰਬੰਧੀ ਇੱਕ ਅੱਛਾ ਕੰਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ।
ਸਾਹਿਬ, ਅੱਜ ਦੇ ਸਮੇਂ ਦੇ ਦੇਸ਼ ਦੇ ਵਿੱਚ ਕਿਸਾਨਾਂ ਦੀਆਂ ਵੱਡੀਆਂ ਸਮੱਸਿਆਵਾਂ ਨੇ, ਵੱਡੇ ਪ੍ਰੋਟੈਸਟ ਨੇ, ਤਾਂ ਅਜਿਹੇ ਦੇ ਵਿੱਚ ਖੇਤੀਬਾੜੀ ਤੇ ਉਹਦੇ ਸਹਾਇਕ ਧੰਦਿਆਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀ ਰਣਨੀਤੀ ਹੈ ਉਹ ਤੁਹਾਡੀ ਰਹੇਗੀ ਇਹਦੇ ਵਿੱਚ, ਕਿਉਂਕਿ ਬੜਾ ਅਹਿਮ ਹੈਗਾ ਸਮੱਸਿਆਵਾਂ ਤੇ ਮੰਗਾਂ ਬਹੁਤ।
ਮੈਨੂੰ ਇਸ ਗੱਲ ਦਾ ਬੜੀ ਖੁਸ਼ੀ ਹੈ ਕਿ ਮੈਨੂੰ ਕਿਸਾਨ ਤੇ ਖੇਤ ਮਜ਼ਦੂਰ ਦੀ ਸੇਵਾ ਕਰਨ ਦਾ ਮੌਕਾ ਪਾਰਟੀ ਨੇ ਦਿੱਤਾ ਹੈ ਔਰ ਇਸ ਨੂੰ ਮੈਂ ਨੇਕ ਨੀਤੀ ਦੇ ਨਾਲ ਔਰ ਸਾਰਿਆਂ ਦੀ ਸਲਾਹ ਲੈ ਕੇ ਅੱਗੇ ਵਧਾਉਣਾ ਹੈ ਤੇ ਇੱਕ ਅੱਛਾ ਵਿਕਲਪ ਹੈ ਜਿਹੜਾ ਉਹ, ਤਾਂ ਕਿ ਇਹ ਸਾਡਾ ਮੁੱਖ ਧੰਦਾ ਖੇਤੀ, ਖਾਸ ਤੌਰ ਤੇ ਪੰਜਾਬ ਦਾ, ਹਰਿਆਣੇ ਦਾ, ਇਹ ਇਸ ਏਰੀਆ ਦਾ, ਨਾਰਥ ਜ਼ੋਨ ਦਾ ਜਿਹੜਾ ਮੁੱਖ ਧੰਦਾ ਖੇਤੀ ਹੈ, ਉਹ ਜਿਹੜਾ ਮੁੱਖ ਧੰਦਾ ਹੈ ਉਸ ਨੂੰ ਅੱਗੇ ਵਧਾਉਣ ਵਾਸਤੇ ਮੈਂ ਕੰਮ ਕਰਨਾ ਹੈ।
ਕਿਉਂਕਿ ਆਯੁਸ਼ਮਾਨ ਜਿਹੜਾ ਕਾਰਡ ਹੈਗਾ ਉਹਨੂੰ ਲੈ ਕੇ ਸਾਰੇ ਪੰਜਾਬ ਦੇ ਵਿੱਚ ਜਿਹੜਾ ਪੈਸਾ ਰੁਕਿਆ ਹੋਇਆ, ਹਾਈ ਕੋਰਟ ਨੇ ਵੀ ਫਟਕਾਰ ਲਾਈ ਹੈ ਸਰਕਾਰ ਵਿਭਾਗ ਨੂੰ।
ਪੰਜਾਬ ਦੇ ਵਿੱਚ ਸਰਕਾਰ ਨਾਮ ਦੀ, ਐਡਮਿਨਿਸਟ੍ਰੇਸ਼ਨ ਨਾਮ ਦੀ ਕੋਈ ਚੀਜ਼ ਨਹੀਂ ਰਹਿ ਗਈ ਹੈ। ਹਰ ਪਾਸੇ ਹਰ ਗੱਲ ਦੇ ਵਿੱਚ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਜਾ ਰਿਹਾ ਹੈ।